ਹਲੇਮੀਆਂ, ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ। ਇਹ ਉਹ ਕਿਸ਼ਤੀਆਂ ਨੇ ਜਿਹੜੀਆਂ ਹੜ੍ਹ ਦੇ ਦਿਨਾਂ ਦੇ ਦੌਰਾਨ ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਇਹਨਾਂ ਨੇ ਸੇਵਾ ਨਿਭਾਈ ਸੀ। ਹੜ੍ਹਾਂ ਦੇ ਦਿਨਾਂ ਦੌਰਾਨ ਕਿਸ਼ਤੀ ਦੀ ਜ਼ਰੂਰਤ ਸੀ, ਉਹ ਲੋਕਾਂ ਤੱਕ ਪਹੁੰਚੀ ਹੈ। ਇਹ ਜਿਹੜਾ ਕਿਸ਼ਤੀਆਂ ਬਣਾਉਣ ਵਾਲਾ ਕੰਮ ਸੀ, ਇਹ ਕਿਵੇਂ ਦਿਮਾਗ ਦੇ ਵਿੱਚ ਆਇਆ ਜੀ?
ਬਿਲਕੁਲ। ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ। ਬਸ ਕੋਈ ਯਾਨੀ ਕਿ ਰੱਬੀ ਖਿਆਲ ਆਇਆ ਕਿ ਯਾਨੀ ਕਿ ਇਹ ਕਾਰਜ ਕਰ ਲਈਏ ਆਪਾਂ।
ਇੱਕ ਹਫ਼ਤੇ ਵਿੱਚ ਤੁਸੀਂ 100 ਕਿਸ਼ਤੀਆਂ ਤਿਆਰ ਕਰਕੇ ਭੇਜੀਆਂ ਉਸ ਇਲਾਕੇ 'ਚ।
ਹਾਂ, ਨੇ 100 ਕਰ ਦਿੱਤੀ ਸੀ, ਐਤਵਾਰ ਨੂੰ ਲੱਗੇ ਸੀ ਤੇ ਐਤਵਾਰ ਤੱਕ ਪੂਰੀਆਂ ਕਰ ਦਿੱਤੀਆਂ।
ਇਹਦੇ ਵਿੱਚ ਜਿਹੜੀ ਕਿਸ਼ਤੀ ਤਿਆਰ ਕੀਤੀ ਜਾਂਦੀ ਹੈ, ਉਹਦੇ ਵਿੱਚ ਮੋਟਰ ਲਗਾਈ ਜਾਂਦੀ ਹੈ ਤੇ ਇਹਦੇ ਵਿੱਚ ਤੁਸੀਂ ਟਰੈਕਟਰ ਫਿੱਟ ਕਰਤਾ। ਇਹਦਾ ਕਾਰਨ ਕੀ ਸੀਗਾ? ਇਹ ਟਰੈਕਟਰ ਦੇ ਨਾਲ ਆਪਰੇਟ ਕਿੱਦਾਂ ਹੁੰਦੀ ਹੈ ਇਹ?
ਤੇ ਮੋਟਰਾਂ ਦੇ ਵਿੱਚ ਯਾਨੀ ਕਿ ਉਹ ਘਾਹ ਘੂਹ ਫਸ ਜਾਂਦਾ, ਸਭ ਕੁਝ ਹੋ ਜਾਂਦਾ ਵਾ, ਉਸ ਕਰਕੇ ਸੋਚਣਾ ਵਿੱਚ ਟਰੈਕਟਰ ਵੜਿਆ।
ਜੀ।
ਇਹ ਚੱਪੂ ਨਾਲ ਵੀ ਚੱਲ ਸਕਦੀ ਆ, ਡੰਡੇ ਨਾਲ ਵੀ ਚੱਲ ਸਕਦੀ, ਵਾਸ ਨਾਲ ਵੀ ਤੇ ਮੋਟਰ ਨਾਲ ਵੀ ਚੱਲ ਸਕਦੀ ਪਿੱਛੇ, ਯਾਨੀ ਕਿ ਅਟੈਚਮੈਂਟ ਮੋਟਰ ਦਾ ਵੀ ਨਾਲ ਹੀ ਹੈ।
ਅੱਛਾ, ਸਾਰੇ ਪਾਸੇ। 1990 ਵਿੱਚ ਜਦੋਂ ਇਹ ਫੈਕਟਰੀ ਦੀ ਸ਼ੁਰੂਆਤ ਕੀਤੀ ਹੈ, ਪਰਿਵਾਰ ਦੇ ਵਿੱਚ ਕਿਹੜੇ ਜੀ ਨੇ ਮੋਹਰੀ ਭੂਮਿਕਾ ਨਿਭਾਈ ਸੀ? ਪਿਤਾ ਪੁਰਖੀ ਚੀਜ਼ ਮਿਲੀ ਹੈ ਜਾਂ ਫਿਰ ਤੁਸੀਂ ਸ਼ੁਰੂ ਕੀਤਾ ਸੀ ਇਹਨੂੰ?
ਨਹੀਂ, ਸਾਡੇ ਪਿਤਾ ਜੀ ਨੇ ਕੀਤਾ ਸੀਗਾ ਸ਼ੁਰੂ, ਤੇ ਗਾਂਹ ਸਾਡੇ ਛੋਟੇ ਭਾਈ ਸਾਹਿਬ ਹੈਗੇ, ਬਹੁਤ ਸਿਆਣੇ ਹੈਗੇ ਆ, ਮੇਨ ਉਹਨਾਂ ਦਾ ਰੋਲ ਜ਼ਿਆਦਾ ਹੈਗਾ ਵਾ। ਆਪਾਂ ਕੋਈ ਦਾਨ ਨਹੀਂ ਦੇ ਸਕਦੇ ਕਿਉਂਕਿ ਅੰਨਦਾਤਾ ਤੇ ਜ਼ਿਮੀਂਦਾਰ ਆਪ ਹੈਗਾ ਵਾ।
ਹਾਂਜੀ।
Punjab ਦਾ ਹੀ ਆਪਾਂ ਖਾਂਦੇ ਹੈਗੇ ਆ, ਇੱਥੋਂ ਦਾ ਹੀ ਕਰਦੇ ਆ ਸਭ ਕੁਝ, ਤੇ ਇਹਨਾਂ ਵਾਸਤੇ ਕੁਝ ਕਰ ਲੈਣਾ ਚਾਹੀਦਾ।
ਬਿਲਕੁਲ ਜੀ। ਵਾਇਰਲ ਹੋਣਾ ਕਈ ਲੋਕਾਂ ਲਈ ਬਹੁਤ ਵੱਡੀ ਗੱਲ ਹੈ, ਕਈਆਂ ਲਈ ਆਮ ਜਿਹੀ ਗੱਲ ਹੈ, ਪਰ ਸਹੀ ਸਮੇਂ ਤੇ ਸਹੀ ਚੀਜ਼ ਲੋਕਾਂ ਤੱਕ ਪਹੁੰਚਣੀ ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਹਰ ਕੋਈ ਯਾਨੀ ਕਿ ਗੁੱਡ ਲੀਡਰ ਲੱਭਦਾ ਵਾ, ਆਪਾਂ ਦੇਖੀਦਾ ਵਾ, ਪਰ ਗੁੱਡ ਸਿਟੀਜ਼ਨ ਕੋਈ ਨਹੀਂ ਬਣਨਾ ਚਾਹੁੰਦਾ।
ਹਲੇਮੀਆਂ, ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ, ਇਹ ਸਤਰਾਂ ਜਿਹੜੀਆਂ ਤੁਸੀਂ ਪੜ੍ਹ ਰਹੇ ਹੋ, ਇਹਨਾਂ ਦਿਨਾਂ 'ਚ ਸੁਲਤਾਨਪੁਰ ਲੋਧੀ 'ਚ ਵੱਖ-ਵੱਖ ਹਲਕਿਆਂ 'ਚ ਹੜ੍ਹ ਆਇਆ, ਉੱਥੇ ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਸੀ ਉਹਨਾਂ ਤੇ ਇਹ ਲਾਈਨਾਂ ਦੇਖਣ ਨੂੰ ਮਿਲੀਆਂ। ਆਪਣੇ ਆਪ ਦੇ ਵਿੱਚ ਮੁਕੰਮਲ ਲਾਈਨਾਂ ਨੇ ਇਹ। Punjab ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇੱਕ ਦੂਸਰੇ ਦੀ ਬਾਂਹ ਫੜੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਵੇਲੇ ਹੜ੍ਹਾਂ ਦੇ ਦਿਨਾਂ ਦੇ ਦੌਰਾਨ ਜਿੰਨੀ ਮਦਦ, ਜਿੰਨੀ ਲੋਕਾਂ ਨੂੰ ਅਪੀਲ ਕੀਤੀ ਗਈ, ਇੱਕ ਦੂਸਰੇ ਦੀ ਬਾਂਹ ਫੜੀ ਹੈ। ਦੂਸਰੇ ਸੂਬਿਆਂ ਤੋਂ ਵੀ ਲੋਕ ਆਏ ਨੇ, ਕਮੀ ਕਸਰ ਕੋਈ ਬਾਕੀ ਨਹੀਂ ਰਹੀ। ਸੁਲਤਾਨਪੁਰ ਲੋਧੀ ਦੇ ਵਿੱਚ ਮਾੜੇ ਹਾਲਾਤਾਂ ਦੇ ਨਾਲ ਨਾਲ ਡੇਰਾ ਬਾਬਾ ਨਾਨਕ ਵਿੱਚ ਵੀ ਇਸੇ ਤਰ੍ਹਾਂ ਦੇ ਹਾਲਾਤ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਲੁਕ ਛੁਪ ਕੇ ਕੰਮ ਕਰਦੇ ਸੀ, ਸਮਾਜ ਸੇਵੀ ਸੰਸਥਾਵਾਂ ਹੋਣ ਜਾਂ ਹੋਰ ਲੋਕ ਜਿਹੜੇ ਲੋਕਾਂ ਦੇ ਮੋਹਰੇ ਨਹੀਂ ਆਉਣਾ ਚਾਹੁੰਦੇ ਸੀ, ਪਰ ਉਹਨਾਂ ਨੇ ਸੇਵਾ ਬਹੁਤ ਕੀਤੀ ਹੈ। ਇਹਨਾਂ ਵਿੱਚੋਂ ਹੀ ਇੱਕ ਨਾਮ ਸੀ ਪ੍ਰਿਤਪਾਲ ਸਿੰਘ ਹੰਸਪਾਲ ਹੋਰਾਂ ਦਾ।
ਇੰਡਸਟਰੀ ਇਹਨਾਂ ਦੀ ਚੱਲਦੀ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਖੁਦ ਇਹਨਾਂ ਦੇ ਨਾਲ ਗੱਲ ਕੀਤੀ, ਕਿਉਂਕਿ ਜਿਹੜੀ ਸੇਵਾ, ਜਿਹੜਾ ਕਾਰਜ ਇਹਨਾਂ ਨੇ ਕੀਤਾ, ਇਹਨਾਂ ਲਈ ਕੁਝ ਵੀ ਨਹੀਂ ਸੀ, ਪਰ ਉਹ ਲੋਕ ਜਿਹੜੇ ਹੜ੍ਹਾਂ ਦੇ ਦਿਨਾਂ 'ਚ ਪਾਣੀ 'ਚ ਫਸੇ ਸੀ, ਉਹਨਾਂ ਲਈ ਬਹੁਤ ਕੁਝ ਸੀ। ਜਿਨ੍ਹਾਂ ਦੇ ਪਸ਼ੂ ਪਾਣੀ 'ਚ ਡੁੱਬੇ ਸੀ, ਜਿਹੜੇ ਲੋਕ ਘਰਾਂ ਵਿੱਚ ਡੁੱਬੇ ਸੀ, ਜਿਨ੍ਹਾਂ ਦੇ ਘਰ ਦੀਆਂ ਛੱਤਾਂ ਡਿੱਗ ਪਈਆਂ, ਉਹਨਾਂ ਲੋਕਾਂ ਤੱਕ ਕਿਸ਼ਤੀਆਂ ਤੇ ਪਹੁੰਚਣ ਦਾ ਕੰਮ ਬਹੁਤ ਤੇਜ਼ੀ ਨਾਲ ਹੋਣਾ ਚਾਹੀਦਾ ਸੀ, ਪਰ ਕਿਸ਼ਤੀਆਂ ਇੰਨੀਆਂ ਨਹੀਂ ਸੀ। ਪ੍ਰਿਤਪਾਲ ਸਿੰਘ ਹੰਸਪਾਲ, ਜਿਹੜੇ ਤਿੰਨ ਭਰਾ ਨੇ, ਸਾਂਝਾ ਪਰਿਵਾਰ ਹੈ, ਉਹ ਉੱਠਿਆ, ਉਹਨਾਂ ਨੇ ਕਿਸ਼ਤੀਆਂ ਦੀ ਸੇਵਾ ਕੀਤੀ। 100 ਤੋਂ ਵੱਧ ਕਿਸ਼ਤੀਆਂ ਸੇਵਾ ਕਰਕੇ ਹੀ ਲੋਕਾਂ ਤੱਕ ਪਹੁੰਚਾਈਆਂ ਤੇ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਿਸ਼ਤੀਆਂ ਬਣਾਉਣ ਦਾ ਜਿਹੜਾ ਆਈਡੀਆ ਸੀ ਦਿਮਾਗ ਵਿੱਚ ਕਿੱਥੋਂ ਆਇਆ, ਕਿਉਂਕਿ ਕੰਮ ਇਹਨਾਂ ਦਾ ਰੇਲਵੇ ਦੇ ਕੁਝ ਕੁ ਟ੍ਰੇਨਾਂ ਦੇ ਪਾਰਟਸ ਬਣਾਉਣਾ ਹੈ, ਪਰ ਕਿਸ਼ਤੀਆਂ ਦਾ ਆਈਡੀਆ ਕਿੱਥੋਂ ਆਇਆ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
2023 ਦੇ ਵਿੱਚ Punjab ਦੇ ਕੁਝ ਇਲਾਕਿਆਂ 'ਚ ਹੜ੍ਹ ਆਇਆ।
ਹਾਂਜੀ।
ਤੁਸੀਂ ਉਸ ਵੇਲੇ ਵੀ ਸੇਵਾ ਨਿਭਾਈ।
ਹਾਂਜੀ,
ਕਿਸਾਨਾਂ ਦਾ ਅੰਦੋਲਨ ਚੱਲਦਾ ਸੀ, ਸੇਵਾ ਉਸ ਵੇਲੇ ਵੀ ਨਿਭਾਈ। ਇਹ ਜਿਹੜਾ ਕਿਸ਼ਤੀਆਂ ਬਣਾਉਣ ਵਾਲਾ ਕੰਮ ਸੀ, ਇਹ ਕਿਵੇਂ ਦਿਮਾਗ ਦੇ ਵਿੱਚ ਆਇਆ ਜੀ?
ਬਿਲਕੁਲ। ਇਹ ਕਿਸ਼ਤੀਆਂ ਬਸ ਆ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ।
ਹਾਂ,
ਤੇ ਬਸ ਕੋਈ ਯਾਨੀ ਕਿ ਰੱਬੀ ਖਿਆਲ ਆਇਆ ਕਿ ਯਾਨੀ ਕਿ ਇਹ ਕਾਰਜ ਕਰ ਲਈਏ ਆਪਾਂ। ਤੇ ਯਾਨੀ ਕਿ ਹਾਂ, ਕਿਉਂਕਿ ਯਾਨੀ ਕਿ ਖਿਆਲ ਰੱਬ ਦੇ ਹੀ ਹੁੰਦੇ ਆ ਹਮੇਸ਼ਾ ਨਾ, ਕੋਈ ਆਈਡੀਆ ਵੀ ਹੁੰਦਾ ਜਾਂ ਕੋਈ ਆਪਾਂ ਇਨਵੈਂਸ਼ਨ ਵੀ ਕਰਦੇ ਆ, ਉਹ ਰੱਬੀ ਖਿਆਲ ਹੁੰਦਾ ਵਾ।
ਅੱਛਾ, ਬੈਠੇ ਬਿਠਾਈ ਚੀਜ਼ ਜਿਹੜੀ ਦਿਮਾਗ 'ਚ ਆ ਗਈ, ਤੁਹਾਨੂੰ ਅੱਗੇ ਵੱਲ ਤੋਰ ਦਿੱਤਾ। ਹਾਂਜੀ,
ਚੰਗੀ ਗੱਲ ਵੀ ਮੂੰਹੋਂ ਨਿਕਲਣੀ ਆ, ਉਹ ਵੀ ਰੱਬੀ ਖਿਆਲ ਹੁੰਦਾ ਵਾ। ਤੇ ਦਿਮਾਗ ਤੇ ਵੱਡੇ ਵੱਡੇ ਹੁੰਦੇ ਆ ਤੇ ਦਿਮਾਗ ਉਹ ਖਰਾਬ ਵੀ ਹੋ ਜਾਂਦਾ ਵਾ।
ਬਿਲਕੁਲ ਸਹੀ ਗੱਲ ਕੀਤੀ ਤੁਸੀਂ।
ਇਹ ਸ਼ੁਕਰ ਕਰਨਾ ਚਾਹੀਦਾ ਵਾ ਕਿ ਇਹ ਆਪਾਂ ਨੂੰ ਦਾਤ ਮਿਲੀ ਆ, ਯਾਨੀ ਕਿ ਸੇਵਾ ਦੀ ਦਾਤ।
ਅੱਛਾ, ਅਸਲ ਦੇ ਵਿੱਚ ਕਿਹੜਾ ਕੰਮ ਸੀ? ਕਿਉਂਕਿ ਇੰਡਸਟਰੀ Punjab ਦੇ ਵਿੱਚ ਬਹੁਤ ਵੱਡੀ ਹੈ, ਇੰਡਸਟਰੀ ਵੱਖ-ਵੱਖ ਲੋਕਾਂ ਦੀ ਹੈ, ਬਹੁਤ ਸਾਰੇ ਸੇਵਾ ਵੀ ਕਰਦੇ ਹੈ। ਅਸਲ ਵਿੱਚ ਸਾਡਾ ਕਿਹੜਾ ਕੰਮ ਸੀਗਾ?
ਤੇ ਸਾਡਾ ਕਿੱਤਾ ਰੇਲ ਪਾਰਟ ਬਣਾਉਣ ਦਾ ਸੀਗਾ। ਅਸੀਂ ਰੇਲਵੇ ਲਈ ਕੰਮ ਕਰਦੇ ਆਲਰੇਡੀ ਤੇ 1990 ਤੋਂ ਕਰ ਰਹੇ ਹਾਂ ਕੰਮ। ਯਾਨੀ ਕਿ ਜਿੱਦਾਂ ਰੂਫ, ਸਾਈਡ ਵਾਲ, ਹੋਰ ਐਂਡ ਵਾਲ ਵਗੈਰਾ ਜਾਂ ਹੋਰ ਵੀ ਮਟੀਰੀਅਲ, ਟਾਇਲਟ ਮੋਡਿਊਲ ਵਗੈਰਾ, ਉਹ ਅਸੀਂ ਰੇਲਵੇ ਨੂੰ ਦਿੰਦੇ ਹਾਂ। ਤੇ
ਅੱਛਾ ਜੀ, ਅੱਛਾ, ਉਹਦੇ ਦੌਰਾਨ ਹੀ ਇਹ ਸਾਰਾ ਕੁਝ ਤੁਸੀਂ ਨਾਲ ਨਾਲ ਕਰਦੇ ਆ।
ਹਾਂਜੀ, ਇਹ ਸਾਡਾ ਯਾਨੀ ਕਿ ਇੱਕ ਹਫ਼ਤੇ ਦਾ ਅਸੀਂ ਟਾਰਗੇਟ ਰੱਖਿਆ ਸੀ ਕਿ 100 ਕਿਸ਼ਤੀ ਤੇ ਇੱਕ ਬੇੜਾ ਬਣਾਉਣਾ।
ਅੱਛਾ, ਇੱਕ ਹਫ਼ਤੇ ਦੇ ਵਿੱਚ?
ਹਾਂਜੀ।
ਅੱਛਾ, ਤੁਹਾਡੇ ਲਈ ਕੰਮ ਤਾਂ ਕੁਝ ਵੀ ਨਹੀਂ ਸੀਗਾ ਇਹ?
ਹਾਂ, ਨਹੀਂ, ਕੁਛ ਨਹੀਂ ਕੰਮ ਸੀਗਾ।
ਹਾਂ, ਇੱਕ ਹਫ਼ਤੇ ਵਿੱਚ ਤੁਸੀਂ 100 ਕਿਸ਼ਤੀਆਂ ਤਿਆਰ ਕਰਕੇ ਭੇਜੀਆਂ ਉਸ ਇਲਾਕੇ 'ਚ?
ਹਾਂ, ਨਹੀਂ, 100 ਕਰ ਦਿੱਤੀ ਸੀ, ਐਤਵਾਰ ਨੂੰ ਲੱਗੇ ਸੀ ਤੇ ਐਤਵਾਰ ਤੱਕ ਪੂਰੀਆਂ ਕਰ ਦਿੱਤੀਆਂ।
ਤੇ ਆਹ ਜਿਹੜੀ ਚੀਜ਼ ਆ, ਇਹ ਬੇੜਾ ਤਿਆਰ ਕੀਤਾ ਗਿਆ ਇਹ?
ਹਾਂ, ਇਹਦੇ ਤੇ ਯਾਨੀ ਕਿ ਡੰਗਰ ਵਗੈਰਾ ਵੀ ਆ ਸਕਦੇ ਆ, ਪਸ਼ੂ, ਟਰੈਕਟਰ, ਹੋਰ ਇੰਪਲੀਮੈਂਟ ਵਗੈਰਾ ਕੁਛ ਵੀ ਲੱਦ ਕੇ ਲਿਆ ਸਕਦੇ ਆ।
ਬਿਲਕੁਲ, ਆਹ ਚੀਜ਼ ਦਾ ਟਰੈਕਟਰ। ਅੱਛਾ ਜੀ, ਇਹਦੀ ਕਪੈਸਿਟੀ ਕਿੰਨੀ ਕਾ ਫਿਰ?
ਇਹਦੀ 15 ਕੁ ਟਨ ਕਪੈਸਿਟੀ ਹੈਗੀ ਆ।
15 ton capacity.
ਹਾਂਜੀ।
ਯਾਨੀ ਕਿ 150 ਕੁਇੰਟਲ ਹੋ ਜਾਂਦਾ ਜੀ।
ਹਾਂਜੀ, ਸਮਾਨ ਜੋ ਵੀ ਲੈ ਕੇ ਜਾਣਾ ਹੈ ਢੋਆ ਢੁਆਈ ਦਾ, ਉੱਥੇ ਫਿਰ ਲਿਜਾਇਆ ਜਾ ਸਕਦਾ ਨਾ?
ਉਹ ਬਿਲਕੁਲ ਲਿਜਾਇਆ ਜਾ ਸਕਦਾ ਜੀ।
ਅੱਛਾ, ਇਹਨਾਂ ਦਿਨਾਂ ਦੌਰਾਨ ਜਦੋਂ ਸੋਸ਼ਲ ਮੀਡੀਆ ਤੇ ਇਹਦੀ ਚਰਚਾ ਹੋਈ, ਬਹੁਤ ਸਾਰੇ ਲੋਕਾਂ ਤੱਕ ਮੈਸੇਜ ਪਹੁੰਚਿਆ ਸੀਗਾ ਕਿ ਤੁਸੀਂ ਸੇਵਾ ਕਰ ਰਹੇ ਹੋ ਤੇ ਹਲੀਮੀਆਂ, ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ ਲੋਕਾਂ ਤੱਕ ਪਹੁੰਚੀ ਹੈ, ਕਿਸ ਤਰ੍ਹਾਂ ਦਾ ਲੱਗਾ ਇਸ ਕੰਮ ਨੂੰ ਕਰਕੇ?
ਦੇਖੋ, ਸੇਵਾ ਤਾਂ ਪਰਮਾਤਮਾ ਆਪ ਹੀ ਲੈਂਦਾ ਵਾ, ਪਰ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਇਹ ਆਪਣਾ ਫਰਜ਼ ਸਮਝ ਕੇ ਕੀਤਾ ਵਾ, ਯਾਨੀ ਕਿ ਆਪਣਾ ਫਰਜ਼ ਹੈਗਾ ਵਾ, ਕਿਉਂਕਿ ਆਪਾਂ ਕੋਈ ਦਾਨ ਨਹੀਂ ਦੇ ਸਕਦੇ, ਕਿਉਂਕਿ ਅੰਨਦਾਤਾ ਤੇ ਜ਼ਿਮੀਂਦਾਰ ਆਪ ਹੈਗਾ ਵਾ।
ਹਾਂਜੀ,
Punjab ਦਾ ਹੀ ਆਪਾਂ ਖਾਂਦੇ ਹੈਗੇ ਆ, ਇੱਥੋਂ ਦਾ ਹੀ ਕਰਦੇ ਆ ਸਭ ਕੁਝ, ਤੇ ਇਹਨਾਂ ਵਾਸਤੇ ਕੁਝ ਕਰ ਲੈਣਾ ਚਾਹੀਦਾ ਵਾ।
ਬਿਲਕੁਲ ਜੀ, ਤਾਂ ਬਿਲਕੁਲ ਜੀ, ਮੈਂ ਇੱਕ ਚੀਜ਼ ਇੱਥੇ ਸਪਸ਼ਟ ਕਰ ਦਿੰਦਾ ਕਿ Punjab ਦੇ ਵਿੱਚ ਅਸੀਂ ਕੁਝ ਦਿਨ ਪਹਿਲਾਂ ਦੇਖਿਆ ਸੀ, ਹੜ੍ਹਾਂ ਵਰਗੇ ਹਾਲਾਤ ਸੀ, ਹੜ੍ਹ ਆਇਆ, ਰੌਲਾ ਪੈ ਗਿਆ ਸੀਗਾ ਕਿ Punjab 'ਚ ਪਾਣੀ ਬਹੁਤ ਵੱਡੇ ਪੱਧਰ ਤੇ ਪਿੱਛੋਂ ਛੱਡਿਆ ਜਾ ਰਿਹਾ, ਛੱਡਿਆ ਵੀ ਗਿਆ ਸੀਗਾ। ਉਸ ਵੇਲੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਖੜੀਆਂ, ਉਸ ਵੇਲੇ ਬਹੁਤ ਸਾਰੇ ਲੋਕ ਉੱਪਰ ਉੱਠੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਕੁਛ ਨਾ ਕੁਛ ਕਰੀਏ। ਸੋ ਉਸ ਵੇਲੇ ਇਹ ਭਰਾ ਨੇ ਤਿੰਨ, ਜਿਨ੍ਹਾਂ ਨੇ ਇਕੱਠੇ ਹੋ ਕੇ ਪਰਿਵਾਰ ਨੂੰ ਅੱਗੇ ਵੱਲ ਲਿਜਾਇਆ, ਪਹਿਲਾਂ ਬਿਜ਼ਨਸ ਸ਼ੁਰੂ ਕੀਤਾ 1990 ਦੇ ਵਿੱਚ। ਸਭ ਤੋਂ ਵੱਡੀ ਗੱਲ ਇਹ ਹੈ, ਵਧੀਆ ਗੱਲ ਇਹ ਹੈ ਕਿ ਤਿੰਨੇ ਭਰਾ ਅੱਜ ਵੀ ਇਕੱਠੇ ਅੱਗੇ ਵੱਲ ਵੱਧ ਰਹੇ ਨੇ, ਉਹਨਾਂ ਦੇ ਅੱਗੇ ਬੱਚੇ ਪੜ੍ਹਾਈ ਕਰਕੇ ਆ ਗਏ ਆ। ਅਗਲੇ ਇੱਕ ਚੀਜ਼ ਦੱਸਿਓ ਕਿ ਤੁਸੀਂ ਦੱਸਿਆ ਸੀਗਾ ਕਿ ਮੈਂ ਇੰਜੀਨੀਅਰ ਨਹੀਂਗਾ, ਪਰ ਇਹ ਕੰਮ ਇੰਜੀਨੀਅਰ ਤੋਂ ਘੱਟ ਵੀ ਨਹੀਂਗਾ। ਹੁਣ ਤਾਂ ਪੜ੍ਹਾਈਆਂ ਆ ਗਈਆਂ, ਡਿਗਰੀਆਂ ਆ ਗਈਆਂ। 1990 ਵਿੱਚ ਜਦੋਂ ਇਹ ਫੈਕਟਰੀ ਦੀ ਸ਼ੁਰੂਆਤ ਕੀਤੀ ਹੈ, ਪਰਿਵਾਰ ਦੇ ਵਿੱਚ ਕਿਹੜੇ ਜੀ ਨੇ ਮੋਹਰੀ ਭੂਮਿਕਾ ਨਿਭਾਈ ਸੀ? ਪਿਤਾ ਪੁਰਖੀ ਚੀਜ਼ ਮਿਲੀ ਹੈ ਜਾਂ ਫਿਰ ਤੁਸੀਂ ਸ਼ੁਰੂ ਕੀਤਾ ਸੀ ਇਹਨੂੰ?
ਨਹੀਂ, ਸਾਡੇ ਪਿਤਾ ਜੀ ਨੇ ਕੀਤਾ ਸੀਗਾ ਸ਼ੁਰੂ, ਤੇ ਗਾਂਹ ਸਾਡੇ ਛੋਟੇ ਭਾਈ ਸਾਹਿਬ ਹੈਗੇ, ਬਹੁਤ ਸਿਆਣੇ ਹੈਗੇ ਆ।
ਅੱਛਾ ਜੀ।
ਮੇਨ ਉਹਨਾਂ ਦਾ ਰੋਲ ਜ਼ਿਆਦਾ ਹੈਗਾ ਵਾ ਕਿ ਗਾਂਹ ਵਧਣ ਦੇ ਵਿੱਚ। ਚਲੋ ਇੱਕ ਦੂਜੇ ਦੀ ਰਿਸਪੈਕਟ ਹੁੰਦੀ ਹੈਗੀ ਆ, ਤੇ ਸਾਰਿਆਂ ਦਾ ਵਧੀਆ ਯੋਗਦਾਨ ਰਿਹਾ ਜੀ।
ਅੱਛਾ, ਯੋਗਦਾਨ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਬਹੁਤ ਚਰਚਾਵਾਂ ਨੇ, ਲੋਕ ਨਾ ਠੱਗੀਆਂ ਮਾਰਨ ਦਾ ਕੰਮ ਕਰਦੇ ਆ। ਇਸ ਵੇਲੇ ਵੀ ਕਿਤੇ ਰਾਸ਼ਨ ਜਮ੍ਹਾਂ ਹੋ ਰਿਹਾ ਹੈ, ਕਿਤੇ ਕੁਛ ਜਮ੍ਹਾਂ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦਰਅਸਲ ਇਹ ਆਪਾਂ ਵੀ ਕਸੂਰਵਾਰ ਹੈਗੇ ਆ ਕਿ ਆਪਾਂ ਜਿਹੜੀ ਚੀਜ਼ ਲਿਜਾਂਦੇ ਹਾਂ, ਸੋਝੀ ਨਾਲ ਨਹੀਂ ਲਿਜਾਂਦੇ ਆ।
ਜੀ।
ਡਿਮਾਂਡ ਐਂਡ ਸਪਲਾਈ the rule ਹੁੰਦਾ ਵਾ, ਆਪਾਂ ਸਪਲਾਈ ਜ਼ਿਆਦਾ ਕਰਕੇ ਉਹਦੀ ਬੇਕਦਰੀ ਕਰ ਦਿੰਦੇ ਆ। ਇਹ ਨਹੀਂ ਹੋਣਾ ਚਾਹੀਦਾ। ਸੋਝੀ ਹੋਣੀ ਚਾਹੀਦੀ ਆ ਕਿ ਆਪਾਂ ਐਨਰਜੀ ਸਾਂਭ ਕੇ ਰੱਖੀਏ, ਕਿੱਥੇ ਲਾਉਣੀ ਹੈਗੀ ਆ। ਨਹੀਂ ਤਾਂ ਲੰਗਰਾਂ ਦੇ ਵਿੱਚ ਜਿਹੜਾ ਹੁੰਦਾ ਵਾ, ਤੇ ਸ਼ੁਰੂ ਦੇ ਵਿੱਚ ਜਿੱਦਾਂ ਕਿਸਾਨ ਅੰਦੋਲਨ ਸੀਗੀ, ਬਦਾਮ ਛੁਹਾਰੇ ਚੱਲਦੇ ਰਹੇ, ਤੇ ਜਦੋਂ ਅਖੀਰ ਦੇ ਵਿੱਚ ਆਇਆ ਸੀ ਤਾਂ ਉਦੋਂ ਸਲਾਹਾਂ ਚੱਲਦੀਆਂ ਸੀ ਕਿ ਆਪਾਂ ਦੋਵਾਂ ਲੰਗਰਾਂ ਦਾ ਇੱਕ ਲੰਗਰ ਕਰ ਦਈਏ।
ਜੀ ਜੀ, ਨਹੀਂ ਬਿਲਕੁਲ ਇਹ ਗੱਲਾਂ ਹੋਈਆਂ ਸੀਗੀਆਂ।
ਏਦਾਂ ਦੇ ਹਾਲਾਤ ਪੈਦਾ।
ਅੱਛਾ, ਉਹ ਜਗ੍ਹਾ ਜਿੱਥੇ ਕਿਸ਼ਤੀ ਤਿਆਰ ਹੁੰਦੀ ਸੀ, ਇੱਥੇ ਦੀ ਕਿਸ਼ਤੀਆਂ ਹੁਣ ਕਿੰਨੀਆਂ ਕੁ ਜਿਹੜੀਆਂ ਤਿਆਰ ਹੋਈਆਂ ਜਾਂ ਭੇਜ ਦਿੱਤੀਆਂ ਗਈਆਂ ਸਾਰੀਆਂ?
ਭੇਜ ਦਿੱਤੀਆਂ ਗਈਆਂ ਤਕਰੀਬਨ, ਪਰ ਹੁਣ ਕਿਸ਼ਤੀਆਂ ਦੀ ਲੋੜ ਵੀ ਨਹੀਂ ਹੈਗੀ ਆ। 10 ਕੁ ਕਿਸ਼ਤੀਆਂ ਪਈਆਂ ਸਾਡੇ ਕੋਲ ਯਾਰ।
ਅੱਛਾ, ਇੱਕ ਚੀਜ਼ ਹੋਰ ਦੱਸਿਓ, ਹੜ੍ਹ ਕਿਉਂਕਿ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਸਾਲ 2 ਸਾਲ ਬਾਅਦ ਮਾਰਕ ਕਰ ਦਿੰਦੇ ਆ, ਉਸ ਤੋਂ ਪਹਿਲਾਂ ਵੀ ਹੈ। ਇਹ ਪਹਿਲਾਂ ਕਿਉਂ ਨਹੀਂ ਕਿਸੇ ਦੇ ਧਿਆਨ ਵਿੱਚ ਆਉਂਦਾ? ਖਾਸ ਤੌਰ ਤੇ ਚਲੋ ਸਰਕਾਰਾਂ ਦੇ ਵੱਖਰੇ ਕੰਮ ਹੈ, ਸਮਾਜ ਸੇਵੀ ਸੰਸਥਾਵਾਂ ਦੇ ਵੱਖਰੇ ਕੰਮ ਹੈ, ਇਹ ਸਮੇਂ ਸਿਰ ਨੀਤੀਆਂ ਕਿਉਂ ਨਹੀਂ ਸਹੀ ਬਣਦੀਆਂ?
ਇਹ ਤੇ ਦੇਖੋ, ਇਹ ਸਰਕਾਰਾਂ ਦਾ ਕੰਮ ਹੈਗਾ ਵਾ, ਪਤਾ ਨਹੀਂ ਕੀ ਮਜਬੂਰੀਆਂ ਹੋਣਗੀਆਂ ਸਰਕਾਰਾਂ ਦੀਆਂ, ਆਪਾਂ ਸਮਝ ਨਹੀਂ ਸਕਦੇ ਹਾਂ। ਪਰ ਸਾਡਾ ਫੋਕਸ ਇਹ ਹੈਗਾ ਕਿ ਆਪਾਂ ਉਧਰ ਨੂੰ ਦੇਖਣ ਦੀ ਬਜਾਏ ਆਪਾਂ ਕੀ ਕਰਨਾ ਉਹ ਦੇਖੀਏ।
ਉਹ ਦੇਖੀਏ, ਅਸਲ ਦੇ ਵਿੱਚ ਹੋਣਾ ਹੀ ਇਹ ਚਾਹੀਦਾ।
ਯਾਨੀ ਕਿ ਆਪਣਾ ਕੀ ਫਰਜ਼ ਹੈਗਾ ਵਾ। ਦੇਖੋ, ਹਰ ਕੋਈ ਯਾਨੀ ਕਿ ਗੁੱਡ ਲੀਡਰ ਲੱਭਦਾ ਵਾ, ਆਪਾਂ ਦੇਖੀਦਾ ਵਾ, ਪਰ ਗੁੱਡ ਸਿਟੀਜ਼ਨ ਕੋਈ ਨਹੀਂ ਬਣਨਾ ਚਾਹੁੰਦਾ।
ਗੁੱਡ ਸਿਟੀਜ਼ਨ ਕੋਈ ਨਹੀਂ ਬਣਦਾ।
ਯਾਨੀ ਕਿ ਗੁੱਡ ਸਿਟੀਜ਼ਨ ਬਣੋ, ਲੀਡਰ ਆਪੇ ਵਧੀਆ, ਉਹੀ ਲੀਡਰ ਵਧੀਆ ਹੁੰਦੇ ਆ ਮੁੜ ਕੇ ਜਦੋਂ ਸਿਟੀਜ਼ਨ ਆਪਾਂ ਵਧੀਆ ਬਣ ਜਾਂਦੇ।
ਅੱਛਾ, ਇੱਕ ਚੀਜ਼ ਦੱਸਿਓ, ਇੱਧਰਲੇ ਪਾਸੇ ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦਾ, ਇਹਦੇ ਵਿੱਚ ਜਿਹੜੀ ਕਿਸ਼ਤੀ ਤਿਆਰ ਕੀਤੀ ਜਾਂਦੀ ਹੈ ਉਹਦੇ ਵਿੱਚ ਮੋਟਰ ਲਗਾਈ ਜਾਂਦੀ ਹੈ ਤੇ ਇਹਦੇ ਵਿੱਚ ਤੁਸੀਂ ਟਰੈਕਟਰ ਫਿੱਟ ਕਰਤਾ, ਇਹਦਾ ਕਾਰਨ ਕੀ ਸੀਗਾ? ਇਹ ਟਰੈਕਟਰ ਦੇ ਨਾਲ ਆਪਰੇਟ ਕਿੱਦਾਂ ਹੁੰਦੀ ਹੈ ਇਹ?
ਨਹੀਂ, ਕਾਰਨ ਇਹ ਸੀਗਾ ਕਿ ਉਸ ਸਮੇਂ ਦੌਰਾਨ ਮੋਟਰਾਂ ਲੱਭ ਹੀ ਨਹੀਂ ਰਹੀਆਂ ਸੀ।
ਅੱਛਾ ਜੀ।
ਤੇ ਮਨ ਦੇ ਵਿੱਚ ਉਹ ਸੀਗਾ ਕਿ ਇੱਕ ਚੀਜ਼ ਕਿਤੇ ਚਲਾ ਲਈਏ, ਚਲੋ ਹੁਣ ਤਾਂ ਟਾਈਮ ਲੰਘ ਗਿਆ ਵਾ। ਉਸ ਵੇਲੇ ਅਸੀਂ ਦੇਖਿਆ ਕਿ ਟਰੈਕਟਰ ਅਸੀਂ ਲਾਉਨੇ ਆ ਜੇ ਤੇ ਥੋੜੇ ਪਾਣੀ ਦੇ ਵਿੱਚ ਵੀ ਕੰਮ ਕਰ ਜਾਂਦਾ ਵਾ, ਤੇ ਮੋਟਰਾਂ ਦੇ ਵਿੱਚ ਯਾਨੀ ਕਿ ਉਹ ਘਾਹ ਘੂਹ ਫਸ ਜਾਂਦਾ, ਸਭ ਕੁਝ ਹੋ ਜਾਂਦਾ ਵਾ। ਉਸ ਕਰਕੇ ਸੋਚਣਾ ਵਿੱਚ ਟਰੈਕਟਰ ਵੜਿਆ ਜੀ।
ਤਾਂ ਕਰਕੇ ਲੱਗਾ ਸੀਗਾ।
ਹਾਂਜੀ।
ਅੱਛਾ, ਮੋਟਰਾਂ ਦੀ ਦੇਖ ਰਿਹਾ ਸੀਗਾ ਮੈਂ, ਬਹੁਤ ਸਾਰੀਆਂ ਹੋਰ ਵੀ ਇੰਡਸਟਰੀ ਦੇ ਲੋਕ ਨੇ, ਚਲੋ ਉਹ ਵੀ ਸੇਵਾ ਕਰਦੇ ਆ ਕਿ ਨਹੀਂ ਵੀ ਕਰਦੇ, ਹਰ ਬੰਦਾ ਆਪਣੀ ਜਗ੍ਹਾ ਤੇ ਹੈ।
ਹਾਂਜੀ। ਨਹੀਂ ਨਹੀਂ, ਆਪਣੇ ਆਪਣੀ ਸਮਰੱਥਾ ਹੁੰਦੀ ਹੈ ਜੀ।
ਹਰ ਆਪਣੇ ਆਪਣੀ ਸਮਰੱਥਾ ਆ।
ਕਈਆਂ ਦੇ ਕੋਲ ਸਮਰੱਥਾ ਬਹੁਤ ਹੁੰਦੀ ਪਰ ਦਿਲ ਦੀ ਸਮਰੱਥਾ ਘੱਟ ਹੁੰਦੀ ਹੈ।
ਇਹ ਵੀ ਗੱਲ ਸਹੀ ਹੈ ਜੀ।
ਤੇ ਕਈ ਛੋਟੇ ਬੰਦੇ ਆਪਣੇ ਲੈਵਲ ਤੇ ਕੰਮ ਕਰ ਰਹੇ ਆ, ਉਹਨਾਂ ਦੀ ਦਿਲ ਦੀ ਸਮਰੱਥਾ ਵੱਧ ਹੁੰਦੀ ਹੈ। ਇਹ ਤੇ ਜਿਗਰੇ ਦੀ ਸਮਰੱਥਾ ਵਾ ਜੀ।
ਜਿਗਰੇ ਦੀ ਸਮਰੱਥਾ ਹੋਣੀ ਚਾਹੀਦੀ ਹੈ। ਅੱਛਾ, ਜਿਗਰਾ ਬਹੁਤ ਵੱਡਾ ਪੰਜਾਬੀਆਂ ਦਾ ਉਦਾਂ ਨਾ, ਪਰ ਫਿਰ ਵੀ ਜਿਗਰੇ ਜਿਗਰੇ ਦੀ ਗੱਲ ਹੁੰਦੀ ਹੈ, ਕਮੀ ਤਾਂ ਕੋਈ ਵਾਪਸ ਰਹਿ ਨਹੀਂ ਦਿੱਤੀ।
ਹਾਂਜੀ ਹਾਂਜੀ। ਨਹੀਂ, ਦੇਖੋ, ਰੱਬ ਨੇ ਹਰ ਇੱਕ ਦੇ ਵਿੱਚ ਖੂਬੀ ਪਾਈ ਆ, ਸਰੀਰ ਦਿੱਤਾ ਵਾ ਤੇ ਜਿਗਰਾ, ਪਰ ਉਹਦੇ 'ਚ ਡਿਫਰੈਂਸ ਵੀ ਪਾ ਦਿੱਤਾ ਵਾ। ਯਾਨੀ ਕਿ ਉਹ ਵੱਖਰੇ ਵੱਖਰੇ ਭਾਂਤ ਭਾਂਤ ਦੇ ਲੋਕ ਬਣਾਏ ਹੈਗੇ ਆ।
ਹਾਂਜੀ।
ਯਾਨੀ ਕਿ ਇਹਦੇ ਤੇ ਵੀ ਸ਼ਿਕਵਾ ਨਹੀਂ ਕਰਨਾ ਚਾਹੀਦਾ, ਰੱਬ ਦੀ ਲੀਲਾ ਹੀ ਹੈਗੀ ਆ, ਜਿਗਰਾ ਵੱਧ ਘੱਟ ਵੀ ਹੈ ਨਾ।
ਨਹੀਂ, ਬਿਲਕੁਲ ਇਹ ਪੋਜ਼ਿਟਿਵਿਟੀ ਹੈ, ਕਿਉਂਕਿ ਜਦੋਂ ਵੀ ਅਸੀਂ ਪ੍ਰਿਤਪਾਲ ਸਿੰਘ ਹੰਸਪਾਲ ਹੋਰਾਂ ਨਾਲ ਗੱਲਬਾਤ ਕੀਤੀ ਹੈ ਤੇ ਹਰ ਇੱਕ ਗੱਲ ਦੇ ਵਿੱਚੋਂ ਪੋਜ਼ਿਟਿਵਿਟੀ ਨਜ਼ਰ ਆਈ ਹੈ ਤੇ ਇਹ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੰਨੀ ਨਿਮਰਤਾ, ਇੰਨਾ ਸਹਿਜ ਸੁਭਾਅ, ਇੰਨੇ ਤਰੀਕੇ ਸਲੀਕੇ ਨਾਲ ਬੋਲਣਾ, ਹਰ ਚੀਜ਼ ਦੀ ਜਾਣਕਾਰੀ ਰੱਖਣਾ, ਜਾਣਕਾਰੀ ਦੇਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਕਿਉਂਕਿ ਅੱਜ ਦੇ ਦਿਨ ਦੇ ਵਿੱਚ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲਈ ਬੰਦਾ ਪਤਾ ਨਹੀਂ ਕੀ ਕੀ ਕਰਦਾ। ਬੰਦੇ ਔਰਤਾਂ ਦੇ ਕੱਪੜੇ ਪਾ ਪਾ ਨੱਚਣ ਲੱਗੇ ਆ, ਔਰਤਾਂ ਕੁਛ ਕੁ ਕਿਸ ਹਿਸਾਬ ਨਾਲ ਵੀਡੀਓ ਪਾਉਂਦੀਆਂ ਨੇ, ਇਹ ਸਭ ਦੇਖਦੇ ਆ। ਬਹੁਤ ਸਾਰੇ ਮੁੰਡੇ ਕੀ ਕਰਦੇ, ਕੁੜੀਆਂ ਕੀ ਕਰਦੇ, ਇੱਧਰ ਨੂੰ ਅਸੀਂ ਨਾ ਜਾਈਏ ਤਾਂ ਚੰਗਾ, ਪਰ ਵਾਇਰਲ ਹੋਣ ਲਈ ਲੋਕ ਬਹੁਤ ਕੁਝ ਕਰਦੇ ਆ। ਪਰ ਇੱਥੇ ਜਦੋਂ ਕੋਈ ਚੰਗਾ ਕੰਮ ਕਰਦਾ, ਸਮਾਜ ਨੂੰ ਪਤਾ ਲੱਗਦਾ, ਦੁਨੀਆ ਵਿੱਚ ਵਾਇਰਲ ਹੁੰਦਾ। ਹਾਲਾਂਕਿ ਇਸ ਪਰਿਵਾਰ ਨੂੰ, ਇਸ ਫੈਕਟਰੀ ਨੂੰ ਇਸ ਗੱਲ ਨਾਲ ਬਿਲਕੁਲ ਮਤਲਬ ਨਹੀਂ ਅਸੀਂ ਵਾਇਰਲ ਹੋਈ, ਕਿਉਂਕਿ ਕਾਰੋਬਾਰ ਬਹੁਤ ਵੱਡਾ।
ਪ੍ਰਿਤਪਾਲ ਜੀ ਕਹਿੰਦੇ ਨੇ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ, ਇਹਨਾਂ ਦੇ ਪਰਿਵਾਰਕ ਮੈਂਬਰ ਕਹਿੰਦੇ ਨੇ ਬਹੁਤ ਕੁਝ ਦਿੱਤਾ, ਪਰ ਸਮੇਂ ਦੀ ਜ਼ਰੂਰਤ ਸੀ, ਲੋਕਾਂ ਵਿੱਚ ਗੱਲ ਜਾਣੀ ਸੀ, ਉਹ ਗੱਲ ਕਹੀ ਹੈ। ਪ੍ਰਿਤਪਾਲ ਜੀ, ਮੈਂ ਜਿਹੜੀ ਗੱਲ ਕਰਕੇ ਹਟਿਆ ਕਿ ਵਾਇਰਲ ਹੋਣਾ ਕਈ ਲੋਕਾਂ ਲਈ ਬਹੁਤ ਵੱਡੀ ਗੱਲ ਹੈ, ਕਈਆਂ ਲਈ ਆਮ ਜਿਹੀ ਗੱਲ ਹੈ, ਪਰ ਸਹੀ ਸਮੇਂ ਤੇ ਸਹੀ ਚੀਜ਼ ਲੋਕਾਂ ਤੱਕ ਪਹੁੰਚਣੀ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਹੜ੍ਹਾਂ ਦੇ ਦਿਨਾਂ ਦੌਰਾਨ ਕਿਸ਼ਤੀ ਦੀ ਜ਼ਰੂਰਤ ਸੀ, ਉਹ ਲੋਕਾਂ ਤੱਕ ਪਹੁੰਚੀ ਹੈ। ਇਹਦੇ ਬਾਰੇ ਕੀ ਕਹਿਣਾ ਜੀ?
ਕਈ ਵਾਰੀ ਨਾ ਆਪਾਂ ਲੋਕਾਚਾਰੀ ਦੇ ਵਿੱਚ ਮਸ਼ਹੂਰ ਹੋਣ ਦਾ ਸੋਚਦੇ ਹਾਂ, ਪਰ ਉਹ ਇੱਕ ਵਰਚੁਅਲ ਕੈਮਰਾ ਹੁੰਦਾ ਨਾ, ਜਿੱਦਾਂ ਆਪਾਂ ਦੇਖਦੇ ਆ, ਉਹ ਸੱਚ ਨਹੀਂ ਹੁੰਦਾ ਹੈਗਾ।
ਹਾਂਜੀ, ਹੂੰ ਹੂੰ ਹੂੰ
ਤੇ ਮਸ਼ਹੂਰ ਬੰਦੇ ਨੂੰ ਅੰਦਰੋਂ ਹੋਣਾ ਚਾਹੀਦਾ, ਆਪਣੇ ਅੰਦਰੋਂ, ਤਾਂ ਉਹਨੂੰ ਆਪਣੇ ਆਪ ਤੋਂ ਪਤਾ ਹੋਵੇ ਕਿ ਮੇਰਾ ਅੰਦਰ ਮਸ਼ਹੂਰ ਹੈਗਾ ਇਹ ਗੱਲ ਅੰਦਰ ਦੀ ਹੈਗੀ ਹੈ ਨਾ।
ਜੀ। ਬਿਲਕੁਲ। ਅਸੀਂ ਉਹ ਕਿਸ਼ਤੀਆਂ ਦੇਖ ਲਈਏ ਜਿੱਥੇ ਜੀ ਤਿਆਰ ਆ ਹੁਣ ਸਾਰੀਆਂ। ਅੱਛਾ, ਵੈਸੇ ਤਾਂ ਹੁਣ ਤਾਂ ਪਾਣੀ ਬਹੁਤ ਸਾਰੇ ਇਲਾਕਿਆਂ ਵਿੱਚ ਥੱਲੇ ਹੋ ਹੀ ਗਿਆ ਤੇ ਉਮੀਦ ਕਰਦੇ ਹਾਂ ਕਿ ਅੱਗੇ ਇਸ ਦੀ ਜ਼ਰੂਰਤ ਐਦਾਂ ਦੇ ਸਮੇਂ ਨਾ ਪਵੇ ਜ਼ਿਆਦਾ।
ਹਾਂਜੀ,
ਕਿਸ਼ਤੀਆਂ ਦੀ ਲੋੜ ਤਾਂ ਪਾਣੀ ਵਿੱਚ ਪੈਣੀ ਹੈ, ਪਰ ਅਸੀਂ ਸੁੱਖ ਮੰਗਦੇ ਹਾਂ ਕਿ Punjab ਚੜ੍ਹਦੀ ਕਲਾ ਵਿੱਚ ਰਹੇ, ਲੋਕ ਚੜ੍ਹਦੀ ਕਲਾ ਵਿੱਚ ਰਹਿਣ, ਨੁਕਸਾਨ ਕਿਸੇ ਤਰੀਕੇ ਦਾ ਹੋਵੇ ਨਾ, ਕਿਉਂਕਿ ਪਾਣੀ ਦੀ ਮਾਰ ਇਸ ਵਾਰ ਬਹੁਤ ਪਈ ਹੈ। ਤੁਸੀਂ ਵੀ ਹੰਸਪਾਲ ਜੀ ਦੇਖਿਆ ਹੋਣਾ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਪਾਣੀ ਦੀ ਮਾਰ ਬਹੁਤ ਵੱਡੇ ਪੱਧਰ ਤੇ ਪਈ ਹੈ। ਮੀਂਹ ਦਾ ਪਾਣੀ ਜਦੋਂ ਰੇਲ ਕੋਚ ਫੈਕਟਰੀ ਦੀ ਗੱਲ ਚੱਲਦੀ ਹੈ ਜਾਂ ਉਸ ਤੋਂ ਹੋਰ ਇਲਾਕਿਆਂ ਵਿੱਚ ਗੱਲ ਚੱਲਦੀ ਹੈ, ਆਲੇ ਦੁਆਲੇ ਪਾਣੀ ਭਰਿਆ ਸੀ, ਪਹਿਲਾਂ ਭਰਿਆ ਸੀਗਾ, ਇਸ ਵਾਰ ਕਿੱਦਾਂ ਦਾ ਰਿਹਾ?
ਨਹੀਂ, ਇਸ ਵਾਰ ਵੀ ਪਾਣੀ ਬਹੁਤ ਭਰਿਆ ਹੋਇਆ ਸੀਗਾ।
ਇਸ ਵਾਰ ਵੀ ਭਰਿਆ ਸੀਗਾ,
ਪਰ ਯਾਨੀ ਕਿ ਇਸ ਵਾਰੀ ਵੈਸੇ ਸੁਚੇਤ ਸੀਗੇ, ਯਾਨੀ ਕਿ ਬਾਊਪੁਰ ਵਾਲੇ ਜਿਹੜੇ ਸਾਡੇ ਲਾਗੇ ਨਾ ਲੋਕ ਕਾਫੀ ਸੁਚੇਤ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਸੰਭਲਿਆ ਵੀ ਹੈਗਾ ਵਾ।
ਜੀ ਜੀ ਜੀ
ਉੱਥੇ ਇੱਕ ਯਾਨੀ ਕਿ ਪਰਮਜੀਤ ਸਿੰਘ ਹੈਗੇ ਆ, ਉਹਨੂੰ ਵਨ ਮੈਨ ਆਰਮੀ ਕਹਿੰਦੇ ਆ, ਯਾਨੀ ਕਿ ਉਹ ਕਿਸ਼ਤੀਆਂ ਚਲਾਉਣ ਦੇ ਵਿੱਚ ਮਾਸਟਰ ਹੈਗਾ।
ਜੀ ਜੀ।
ਉਹ ਬੰਦੇ ਦੀ ਮੈਂ ਘਾਲਣਾ ਦੱਸ ਨਹੀਂ ਸਕਦਾ ਕਿ ਰਾਤ ਨੂੰ 2-2 ਵਜੇ ਤੱਕ ਕਿਸ਼ਤੀਆਂ ਚਲਾ ਕੇ ਕੱਢ ਕੇ ਲਿਆਉਂਦਾ ਰਿਹਾ ਬੰਦਾ।
ਅੱਛਾ ਜੀ।
ਯਾਨੀ ਕਿ ਲੋਕੀ ਆਪ ਵੀ ਯਾਨੀ ਕਿ ਸਮਰੱਥ ਹੈਗੇ ਆ, ਤੇ ਐਡੀ ਵੀ ਨਹੀਂ ਗੱਲ ਹੈਗੀ ਆ, ਰੋਟੀ ਲੋਕੀ ਉਦਾਂ ਵੀ ਰੱਜੇ ਪੁੱਜੇ ਆ ਤੇ ਨੀਤੋਂ ਵੀ ਰੱਜੇ ਪੁੱਜੇ ਹੈਗੇ ਉੱਥੇ ਲੋਕ।
ਜੀ, ਬਿਲਕੁਲ ਸਹੀ ਗੱਲ ਹੈ।
ਅਸੀਂ ਇੱਕ ਥਾਂ ਡੰਗਰ ਕੱਢਣ ਗਏ ਉਦਣ ਦੀ ਜਿੱਦਣ ਦੀ ਗੱਲ ਹੈ, ਮੈਂ ਇੱਕੋ ਦਿਨ ਹੀ ਗਿਆ ਵਾਂ, ਜ਼ਿਆਦਾ ਦਿਨ ਨਹੀਂ ਗਿਆ।
ਹੂੰ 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 ਹੂੰ
ਤੇ ਉਹ ਪਸ਼ੂ ਖੋਲੇ, ਉਹਨਾਂ ਦੇ ਪੈਰ ਗਲੇ ਹੋਏ ਸੀਗੇ, ਤੇ ਉਹ ਜਦੋਂ ਲੱਦਿਆ ਤੇ ਵਿੱਚ ਯਾਨੀ ਕਿ ਉਹ ਗੋਡੇ ਗੋਡੇ ਪਾਣੀ ਸੀਗਾ ਵਿੱਚ, ਟੇਬਲ ਤੇ ਰੱਖ ਕੇ ਯਾਨੀ ਕਿ ਉਹਨਾਂ ਚੁੱਲ੍ਹੇ ਚੱਲੇ ਰੱਖੇ ਹੋਏ ਸੀਗੇ। ਪਰ ਉਹ ਉਹਨਾਂ ਦਾ ਯਾਨੀ ਕਿ ਫਰਾਖ ਦਿਲੀ ਸੀ, ਕਹਿੰਦੇ ਸਰਦਾਰ ਜੀ ਚਾਹ ਪਾਣੀ ਪੀ ਕੇ ਜਾਇਓ, ਪਰੌਂਠੇ ਖਾ ਕੇ ਜਾਇਓ। ਮੈਂ ਕਿਹਾ ਕਮਾਲ ਆ ਯਾਰ ਇਹਨਾਂ ਦੇ ਬੰਦਿਆਂ ਦਾ ਜਿਗਰਾ।
ਜੀ। ਨਹੀਂ, ਇਹ ਗੱਲ ਸੱਚੀ ਸੱਚੀ ਦੇਖਣ ਨੂੰ ਮਿਲੀ, ਕਿਉਂਕਿ ਜਿਸ ਘਰ ਦੀ ਛੱਤ ਵੀ ਡਿੱਗੀ ਸੀਗੀ ਨਾ, ਅਸੀਂ ਡੇਰਾ ਬਾਬਾ ਨਾਨਕ ਵਿੱਚ ਗਏ ਸੀ, ਉੱਥੇ ਵੀ ਲੋਕਾਂ ਦੇ ਘਰ ਦੀ ਛੱਤ ਵੀ ਹੈ ਨਹੀਂ ਸੀਗਾ, ਇਹ ਵੀ ਪਤਾ ਨਹੀਂ ਘਰ 'ਚ ਸੀ ਜਾਂ ਨਹੀਂ, ਪਰ ਨਿਮਰਤਾ ਇੰਨੀ ਸੀ।
ਹਾਂਜੀ ਹਾਂਜੀ ਹਾਂਜੀ।
ਦੂਜੀ ਉਹਨਾਂ ਦੀ ਜੋ ਪੰਜਾਬੀ ਭਾਈਚਾਰੇ ਦੇ ਵਿੱਚ ਸਾਰਿਆਂ 'ਚ ਹੀ ਹੁੰਦਾ ਕਿ ਨਹੀਂ ਜੀ ਸੇਵਾ ਦੱਸੋ ਕੀ ਹੈ, ਚਾਹ ਬਣਾਈਏ, ਇਸ ਵਾਕਈ ਸਾਰਿਆਂ ਨੇ ਪੁੱਛਿਆ। ਦੂਸਰੇ ਪਾਸੇ ਮੈਂ ਚਾਹੂੰਗਾ ਕਿ ਆ ਜ਼ਰੂਰ ਦਿਖਾਇਆ ਜਾਵੇ, ਕਿਸ਼ਤੀਆਂ ਸੀ ਜਿਹੜੀਆਂ ਹੜ੍ਹਾਂ ਦੇ ਦਿਨਾਂ ਦੇ ਦੌਰਾਨ ਉਹਨਾਂ ਇਲਾਕਿਆਂ ਵਿੱਚ ਭੇਜੀਆਂ ਗਈਆਂ। ਪ੍ਰਿਤਪਾਲ ਜੀ, ਫਿਰ ਇੱਕ ਚੀਜ਼ ਦੱਸਿਓ ਕਿ ਇਹ ਕਿੰਨੇ ਕੁ ਜਣਿਆਂ ਦੇ ਬੰਦਿਆਂ ਦੇ ਬੈਠਣ ਦੀ ਹੈ?
ਇਹ 8 ਕੁ ਬੰਦੇ ਬਹਿ ਜਾਂਦੇ ਹੈਗੇ ਆ।
ਇਹਦੇ ਵਿੱਚ 8 ਜਣੇ ਬੈਠ ਜਾਂਦੇ ਨੇ, ਤੇ ਇਹ ਕਿੰਨਾ ਕੁ ਭਾਰ ਚੱਕ ਲੈਂਦੀ ਆ?
ਹਾਂਜੀ ਹਾਂਜੀ। ਇਹ ਯਾਨੀ ਕਿ 7 ਕੁ ਕੁਇੰਟਲ, 6 ਕੁਇੰਟਲ ਭਾਰ ਪਾ ਸਕਦੇ। ਜੇ ਦੋ ਬੰਦੇ ਚੱਲਣ ਚੜ੍ਹਨ ਤੇ ਵਿੱਚ ਇੱਕ ਅੱਧੀ ਮੱਝ ਜਾਂ ਗਾਂ ਵੀ ਲਿਆ ਸਕਦੇ।
ਇਹਦੇ ਵਿੱਚ ਲਿਆ ਸਕਦੇ ਇੱਕ?
ਹਾਂਜੀ, ਬਿਲਕੁਲ।
ਤਿੰਨ ਚਾਰ ਬੰਦੇ ਨਾਲ ਬੈਠ ਕੇ।
ਹਾਂਜੀ, ਤੇ ਇੱਕ ਇਹ ਚੱਪੂ ਨਾਲ ਵੀ ਚੱਲ ਸਕਦੀ ਆ, ਡੰਡੇ ਨਾਲ ਵੀ ਚੱਲ ਸਕਦੀ, ਵਾਸ ਨਾਲ ਵੀ ਤੇ ਮੋਟਰ ਨਾਲ ਵੀ ਚੱਲ ਸਕਦੀ।
ਅੱਛਾ, ਸਾਰੇ ਪਾਸੇ?
ਯਾਨੀ ਕਿ ਅਟੈਚਮੈਂਟ ਮੋਟਰ ਦਾ ਵੀ ਨਾਲ ਹੀ ਹੈ।
ਅੱਛਾ, ਇਹਦੇ ਵਿੱਚ ਮੋਟਰ ਲੱਗੀ ਉੱਦਾਂ? ਇਹ 'ਚ ਨਹੀਂ ਲੱਗੀ ਨਾ?
ਨਹੀਂ ਲੱਗੀ, ਪਰ ਮੋਟਰ ਇਹ ਤੇ ਲਾ ਸਕਦਾ ਵਾ।
ਲਾ ਸਕਦੇ। ਕਿੱਥੇ ਕੁ ਲੱਗ ਸਕਦੀ ਜੇ ਲਾਉਣੀ ਹੁੰਦੀ ਤਾਂ ਫਿਰ ਵੀ?
ਇਹਦੇ ਪਿੱਛੇ ਟਰੰਜਮ ਬਣਿਆ ਹੋਇਆ ਵਾ ਤੇ ਟਾਈਟ ਕਰ ਸਕਦੇ ਆ ਨਾ, ਬਿਲਕੁਲ ਆਹ ਸਿਸਟਮ ਬਣਾਇਆ ਹੋਇਆ।
ਠੀਕ ਆ।
ਹਾਂ।
ਅੱਛਾ, ਇਹ ਸਾਰਾ ਕੁਝ ਲੋਹੇ ਦਾ ਹੀ ਆ ਨਾ?
ਸਭ ਲੋਹੇ ਦਾ ਹੀ ਹੈ ਜੀ, ਬਿਲਕੁਲ। ਮੌਕੇ ਤੇ ਹੈ ਨਾ, ਜਿੱਦਾਂ ਲੋੜ ਹੁੰਦੀ, ਜ਼ਰੂਰਤ। ਹਾਂਜੀ। ਕਿ ਕਹਿੰਦੇ ਆ ਕਿ ਜਦੋਂ ਝੱਖੜ ਆਇਆ ਹੋਵੇ ਤੇ ਕੋਲ ਛਤਰੀ ਵੀ ਨਾ ਹੋਵੇ ਤੇ ਬੰਦਾ ਸਿਰ ਤੇ ਲਿਫਾਫਾ ਰਖ ਕੇ ਲੰਘ ਜਾਂਦਾ ਵਾ। ਉਹ ਟਾਈਮ ਪਾਸ ਕਰਨ ਲਈ ਵਧੀਆ ਟੂਲ ਸੀਗਾ ਜੀ। ਬਿਲਕੁਲ। ਸਾਨੂੰ ਵੀ ਮਾਣ ਹੁੰਦਾ ਵਾ ਕਿ ਇਹਦੇ 'ਚ ਅਸੀਂ, ਰੱਬ ਨੇ ਸਾਡੇ ਕੋਲ ਇਹ ਸੇਵਾ ਲਈ ਹੈ।
ਬਿਲਕੁਲ ਜੀ, ਨਹੀਂ, ਬਹੁਤ ਚੰਗਾ ਲੱਗਿਆ ਜੀ, ਕਿਉਂਕਿ ਇੱਕ ਵਾਰੀ ਫਿਰ ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਉਹ ਕਿਸ਼ਤੀਆਂ ਨੇ ਜਿਹੜੀਆਂ ਹੜ੍ਹ ਦੇ ਦਿਨਾਂ ਦੇ ਦੌਰਾਨ ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਇਹਨਾਂ ਨੇ ਸੇਵਾ ਨਿਭਾਈ ਸੀ। ਤੇ ਆਹ ਜਿਹੜੀ ਟੈਗਲਾਈਨ ਲਿਖੀ ਹੈ, ਇਹ ਹਰ ਇੱਕ ਬੰਦੇ ਦਾ ਇਹਨੇ ਦਿਲ ਆਪਣੇ ਵੱਲ ਖਿੱਚਿਆ, ਕਿਉਂਕਿ ਕਿਸੇ ਧਾਰਮਿਕ ਸਥਾਨ ਤੇ, ਧਾਰਮਿਕ ਸਥਾਨ ਕੋਈ ਵੀ ਹੋਵੇ, ਅਸੀਂ ਇੱਕ ਦੀ ਨਹੀਂ ਗੱਲ ਕਰਦੇ, ਕੋਈ ਵੀ ਹੋਵੇ, ਕਿਸੇ ਨੇ ਪੱਖਾ ਵੀ ਦਾਨ ਕਰਨਾ ਹੋਵੇ, ਉੱਤੇ ਵੀ ਨਾਮ ਲਿਖਿਆ ਹੁੰਦਾ। ਕਿਸੇ ਨੇ ਟਾਈਲ ਲਵਾਈ ਹੋਵੇ, ਇੱਥੋਂ ਤੱਕ ਕਿ ਤੁਰ ਕੇ ਜਾਣਾ ਹੋਵੇ, ਉੱਤੇ ਵੀ ਪਰਿਵਾਰ ਨੇ ਕਿੰਨੀ ਰਕਮ ਦਿੱਤੀ ਹੈ, ਉਹ ਲਿਖ ਕੇ ਤੇ ਫਿਰ ਵੱਡੇ ਜਿਹੇ ਅੱਖਰਾਂ 'ਚ ਚਮਕਾਇਆ ਹੁੰਦਾ। ਪਰ ਇੱਥੇ ਕੁਝ ਵੀ ਦੇਖਣ ਨੂੰ ਮਿਲਿਆ ਨਹੀਂ। ਕੀਮਤ ਕਿੰਨੀ ਹੈ, ਕਿੰਨੇ ਦੀ ਤਿਆਰ ਹੋਈ, ਉਹ ਵੱਖਰੀ ਗੱਲ ਹੈ। ਜ਼ਰੂਰਤ ਸੀ ਸੇਵਾ ਦੀ, ਜ਼ਰੂਰਤ ਸੀ, ਲੋਕਾਂ ਦੀ ਲੋੜ ਸੀ, ਉੱਥੇ ਪਹੁੰਚਿਆ ਜਾਵੇ। ਜਾਨ ਕਿਵੇਂ ਬਚਣੀ ਹੈ, ਡੰਗਰ ਕਿਵੇਂ ਪਾਣੀ ਚੋਂ ਕੱਢਣੇ ਆ, ਲੋਕਾਂ ਨੂੰ ਕਿਵੇਂ ਬਚਾਇਆ ਜਾ ਸਕਦਾ। ਪ੍ਰਿਤਪਾਲ ਜੀ, ਇਹੀ ਗੱਲ ਸੀ ਅਸਲ ਦੇ ਵਿੱਚ ਤਾਂ, ਮਨਸ਼ਾ ਤੇ ਇਹੀ ਸੀਗੀ ਨਾ ਕਿ ਕਿਵੇਂ ਲੋਕਾਂ ਨੂੰ ਉੱਥੋਂ ਕੱਢਣਾ।
ਨਹੀਂ, ਮੇਨ ਮਨਸ਼ਾ ਦੂਜੀ ਇੱਕ ਮਨਸ਼ਾ ਹੋਰ ਸੀਗੀ।
ਜੀ ਜੀ।
ਕਿ ਸਾਡਾ ਜਿਹੜਾ ਮਕਸਦ ਮੀਡੀਆ ਤੇ ਆਉਣ ਦਾ ਨਹੀਂ ਸੀਗਾ, ਸਾਨੂੰ ਸੀਗਾ ਕਿ ਜਿਹੜੀ Punjab ਦੀ ਇੰਡਸਟਰੀ ਹੈਗੀ ਆ, ਐਡੀ ਵੱਡੀ ਐਗਰੀਕਲਚਰ ਇੰਡਸਟਰੀ ਹੈਗੀ ਆ, ਤਕਰੀਬਨ ਹਜ਼ਾਰਾਂ ਘਰ ਹੈਗੇ ਆ। ਜੀ। ਤੇ 500-500, 1000-1000 ਰੋਟਾਵੇਟਰ ਦੀ ਪ੍ਰੋਡਕਸ਼ਨ ਵੀ ਹੈਗੀ ਆ ਸਾਡੇ ਬੰਦਿਆਂ ਦੀ।
ਬਿਲਕੁਲ ਹੈਗੀ ਹੈ ਜੀ।
ਤੇ ਉਹ 10-10 ਕਿਸ਼ਤੀਆਂ ਵੀ ਬਣਾਉਂਦੇ ਤੇ ਇੱਕ ਦਿਨ 'ਚ 1000 ਕਿਸ਼ਤੀ ਬਣ ਜਾਣੀ ਸੀ। ਜਗਾਉਣਾ ਤਾਂ ਉਹਨਾਂ ਨੂੰ ਸੀਗਾ, ਜਾਗ ਵੀ ਗਏ ਹੋਣਗੇ, ਪਰ ਮੀਡੀਆ ਜਾਗ ਪਿਆ।
ਨਹੀਂ, ਇਹ ਬਿਲਕੁਲ ਸੋਹਣੀ ਗੱਲ ਕੀਤੀ ਹੈ। ਚਲੋ, ਲੋਕਾਂ ਤੱਕ ਗੱਲ ਜਾਣੀ ਚਾਹੀਦੀ ਸੀ। ਬਹੁਤ ਸਾਰੇ ਇੰਡਸਟਰੀ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਤੱਕ ਇਹ ਗੱਲ ਜਾਣੀ ਜ਼ਰੂਰੀ ਸੀ, ਕਿਉਂਕਿ ਔਖੇ ਵੇਲੇ ਸਭ ਤੋਂ ਜ਼ਰੂਰੀ ਹੁੰਦਾ ਕਿਸੇ ਦੀ ਬਾਂਹ ਫੜਨੀ, ਤੇ ਬਾਂਹ ਫੜੀ ਵੀ ਗਈ ਹੈ। Punjab ਦੇ ਵਿੱਚ ਅਸੀਂ ਤਾਂ ਫਿਰ ਕਹਿੰਦੇ ਆ ਕਿ ਅੱਗੇ ਤੋਂ ਇਦਾਂ ਦੇ ਹਾਲਾਤ ਕਦੀ ਬਣਨ ਹੀ ਨਾ, ਪਰ ਜੇ ਬਣਦੇ ਆ ਤੇ ਇਦਾਂ ਦਾ ਸਮਾਨ ਹੋਣਾ ਚਾਹੀਦਾ ਹੈਗਾ ਆ। ਜ਼ਰੂਰਤ ਹੁੰਦੀ ਹੈ ਇੱਕ ਮੌਕੇ ਤੇ ਲੋਕਾਂ ਦੀ ਬਾਂਹ ਫੜ ਲਈ, ਉਹ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ ਕੋਈ।
ਬਾਕੀ ਇੱਕ ਗੱਲ ਕਹਿਣੀ ਚਾਹੁੰਦਾ ਵਾਂ।
ਜ਼ਰੂਰ ਜੀ।
ਕਿ ਜਿਹੜੇ ਬੰਨਾਂ ਦੇ ਉੱਤੇ ਨਾ ਸੱਜਣ ਆਉਂਦੇ ਆ, ਕਈ ਰਾਜਨੀਤਿਕ ਹੋ ਗਏ ਜਾਂ ਹੋਰ ਸ਼ਖਸੀਅਤਾਂ ਆਉਂਦੀਆਂ ਵਾ ਜਾਂ ਗਾਉਣ ਵਾਲੇ ਵੀ ਆਉਂਦੇ ਹੈਗੇ ਆ, ਤੇ ਉਹਨਾਂ ਲੋਕਾਂ ਨੂੰ ਹਨਾ ਜਲੀਲ ਨਾ ਕਰਿਆ ਕਰਨ ਲੋਕ। ਗੱਲ ਕਰਨੀ ਚਾਹੀਦੀ ਹੈਗੀ ਆ, ਤੇ ਗੱਲ ਕਰਾਂਗੇ ਤੇ ਫੇਰ ਹੀ ਸੁਣੂਗਾ ਅਗਲਾ, ਤੇ ਜੇ ਗੱਲ ਹੀ ਨਾ ਸੁਣਾਂਗੇ ਆਪਾਂ ਉਹਦੀ ਤੇ ਫਿਰ ਕੋਈ ਹੱਲ ਨਹੀਂ ਹੈਗਾ ਵਾ। ਕਿਉਂਕਿ ਇਹ ਗੱਲਾਂ ਜਿਹੜੀਆਂ ਨਾ ਇਲੈਕਸ਼ਨਾਂ ਦੇ ਵਿੱਚ ਜੱਚਦੀਆਂ ਵਾ, ਇਹ ਇਲੈਕਸ਼ਨਾਂ ਦਾ ਵੇਲਾ ਨਹੀਂ ਹੈਗਾ। ਭੀੜ Punjab ਦੇ ਉੱਤੇ ਪਈ ਹੋਈ ਆ ਤੇ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈਗਾ ਵਾ। ਇਹ ਤਾਂ ਹੁਣ ਇਲੈਕਸ਼ਨ ਦਾ ਨਹੀਂ, ਪਰਫੈਕਸ਼ਨ ਦਾ ਵੇਲਾ ਹੈਗਾ ਕਿ ਆਪਾਂ ਆਪਣੀ ਕਾਬਲੀਅਤ ਦਿਖਾਈਏ ਕਿ ਅਸੀਂ ਕਿੰਨੇ ਕੁ ਕਾਬਲ ਹੈਗੇ Punjab, ਕਿ ਕੋਈ ਫਿਕਰ ਨਹੀਂ ਹੈਗੀ।
ਜੀ ਨਹੀਂ, ਬਿਲਕੁਲ। ਇੱਕ ਗੱਲ ਇੱਥੇ ਹੋਰ ਕਿਉਂਕਿ ਕਰਨੀ ਜ਼ਰੂਰੀ ਹੈ, ਇਹ ਗੱਲ ਬਿਲਕੁਲ ਸਹੀ ਕੀਤੀ ਹੈ ਕਿ ਜਿਹੜੇ ਲੀਡਰ ਨੇ ਉਹਨਾਂ ਦੇ ਕੋਲੋਂ ਸਵਾਲ ਪੁੱਛਣੇ ਵੀ ਜ਼ਰੂਰੀ ਹੈ, ਪਰ ਨਾਲ ਦੀ ਨਾਲ ਸੁਣਨਾ ਸਮਝਣਾ ਉਹ ਤੋਂ ਜ਼ਿਆਦਾ ਜ਼ਰੂਰੀ ਹੈ। ਸੇਵਾ ਤੇ ਫਰਜ਼ ਦੋ ਚੀਜ਼ਾਂ ਜੀ, ਸੇਵਾ ਤੇ ਫਰਜ਼ ਦੋ ਚੀਜ਼ਾਂ ਆ। ਬਹੁਤ ਸਾਰੇ ਲੋਕ ਸੇਵਾ ਕਰਦੇ ਆ, ਤੁਸੀਂ ਆਪਣਾ ਫਰਜ਼ ਨਿਭਾਇਆ, ਲੋਕ ਲੋਕਾਂ ਤੱਕ ਰਾਸ਼ਨ ਲੈ ਕੇ ਜਾ ਰਹੇ ਆ, ਲੰਗਰ ਪਹੁੰਚਿਆ, ਉਹ ਸੇਵਾ ਆ। ਪਰ ਤੁਸੀਂ ਇਹਨਾਂ ਦੋਹੇ ਚੀਜ਼ਾਂ ਨੂੰ ਕਿਵੇਂ ਦੇਖਦੇ ਆ?
ਨਹੀਂ, ਸੇਵਾ ਜਿਹੜਾ ਨਾ, ਜਿੱਦਾਂ ਜਨੂਨ ਹੁੰਦਾ ਵਾ, ਆਸ਼ਕ ਦਾ ਜਨੂਨ ਹੁੰਦਾ, ਉਹਨੂੰ ਹੱਦ ਬੰਨਾ ਨਹੀਂ ਦਿਖਦਾ ਹੁੰਦਾ ਵਾ। ਯਾਨੀ ਕਿ ਸੇਵਾ ਏਦਾਂ ਵਾ, ਪਰ ਉਹਦੇ 'ਚ ਬੰਦੇ ਦੀ ਸੋਝੀ ਕੰਮ ਨਹੀਂ ਕਰਦੀ ਆ। ਬੰਦੇ ਦਾ ਜਨੂਨ ਹੁੰਦਾ ਹੈ ਨਾ, ਜਦੋਂ ਫਰਜ਼ ਸਮਝਦਾ ਹੈ ਨਾ ਉਹਨੂੰ, ਜਿੱਦਾਂ ਮਾਂ ਨੂੰ ਪਤਾ ਹੁੰਦਾ ਵਾ ਕਿ ਬੱਚਾ ਹੈਗਾ, ਉਹ ਪਾਲਦੀ ਹੈਗੀ ਆ, ਉਹਨੂੰ ਫਰਜ਼ ਵੀ ਪਤਾ ਹੁੰਦਾ ਕਿ ਇਹਦੇ ਕੰਨਾਂ ਤੇ ਵੀ ਲਾਉਣੀ ਆ ਜੋ ਲੋੜ ਪੈਣੀ ਹੈਗੀ ਆ।
ਜੀ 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 ਬਿਲਕੁਲ ਸਹੀ ਗੱਲ ਹੈ।
ਗੱਲ ਐਡੀ ਵੱਡੀ ਕਹਿਣੀ ਨਹੀਂ ਚਾਹੀਦੀ ਸੀਗੀ।
ਨਹੀਂ, ਪੈਂਦੀਆਂ ਰਹੀਆਂ, ਇਹ ਤਾਂ ਹੁੰਦਾ।
ਯਾਨੀ ਕਿ ਮਾਂ ਦਾ ਫਰਜ਼ ਹੁੰਦਾ ਵਾ ਕਿ ਉਹਨੂੰ ਜਿੱਦਾਂ ਕਿੱਦਾਂ ਡੀਲ ਕਰਨਾ ਬੱਚੇ ਨੂੰ, ਉਹ ਫਰਜ਼ ਹੁੰਦਾ ਵਾ।
ਮਾਂ ਦਾ ਫਰਜ਼ ਹੁੰਦਾ।
ਉਹ 'ਚ ਯਾਨੀ ਕਿ ਐਦਾਂ ਨਹੀਂ ਕਿ ਮਾਂ ਨੂੰ ਪਤਾ ਹੁੰਦਾ ਕਿ ਬੱਚਾ ਕਿੱਦਾਂ ਪਾਲਣਾ, ਉਹ ਫਰਜ਼ ਹੈਗਾ ਯਾਨੀ।
ਸਭ ਕੁਝ ਲੁਟਾ ਕੇ ਹੋਸ਼ ਮੇਂ ਆਏ ਤੋ ਕਿਆ ਆਏ, ਇੱਥੇ ਚੱਲਦਾ ਪਿਆ, ਕਿਉਂਕਿ ਇਸ ਵੇਲੇ ਹੜ੍ਹਾਂ ਦਾ ਪਾਣੀ ਜਿੱਦਾਂ ਦਾ ਥੱਲੇ ਉਤਰਨਾ, ਜ਼ਰੂਰਤ ਕਿੱਥੇ ਕੀ ਹੈ ਫਿਰ ਪਤਾ ਲੱਗਣਾ। ਪਰ ਲੱਗਦਾ ਪਿਆ ਕਿ ਹੁਣੇ ਹੰਬਲਾ ਸਾਰੇ ਇੱਕ ਵਾਰੀ ਮਾਰ ਦਿੱਤਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਪਤਾ ਕੀ ਗੱਲ ਆ ਕਿ ਲੰਗਰਾਂ ਵਗੈਰਾ ਤੇ ਆਪਾਂ ਐਨਰਜੀ ਜ਼ਿਆਦਾ ਨਾ ਲਾਈਏ, ਯਾਨੀ ਕਿ ਅੱਗੇ ਮੈਂ ਬੇਨਤੀ ਕੀਤੀ, ਖੈਰ ਹੁਣ ਸਮਝ ਵੀ ਗਏ ਲੋਕੀ।
ਜੀ।
ਹੁਣ ਤੋਂ ਗੱਲਾਂ ਦਾ ਟਾਈਮ ਲੰਘ ਚੁੱਕਾ ਵਾ।
ਜੀ ਜੀ ਜੀ
ਤੇ ਹੁਣ ਤਾਂ ਆਪਾਂ ਜਿਹੜਾ ਮੁੜ ਵਸੇਵੇ ਹੋਣੇ ਆ, ਮਿੱਟੀ ਚੱਕ ਹੋਣੀ ਆ, ਘਰਾਂ ਦੇ ਛੱਤਾਂ ਪੈਣੀਆਂ ਜਾਂ ਲੋਕਾਂ ਨੂੰ ਲੋੜ ਹੈਗੀ। ਪਰ ਕਈ ਲੋਕੀ ਬਹੁਤ ਯਾਨੀ ਕਿ ਨਾ ਜਾਗਦੀਆਂ ਜ਼ਮੀਰਾਂ ਵਾਲੇ ਵੀ ਹੈਗੇ ਆ, ਉਹ ਕਹਿੰਦੇ ਕਿ ਅਸੀਂ ਆਪਣੀ ਹਿੰਮਤ ਨਾਲ ਆਪ ਹੀ ਕੰਮ ਕਰਨਾ ਹੈਗਾ ਵਾ, ਰੱਬ ਸਾਨੂੰ ਕਿਸੇ ਅੱਗੇ ਹੱਥ ਨਾ ਅੱਡਣ ਦੇਵੇ।
ਬਿਲਕੁਲ।
ਐਦਾਂ ਦੀ ਵੀ ਦੁਨੀਆ ਹੈਗੀ ਯਾਨੀ ਕਿ ਸਲਾਮ ਆ ਉਹਨਾਂ ਨੂੰ, ਯਾਨੀ ਕਿ ਅੱਜ ਯਾਨੀ ਕਿ ਸਿਰ ਝੁਕਦਾ ਉਹਨਾਂ ਦੇ ਮੂਹਰੇ।
ਜੀ। ਬਿਲਕੁਲ। ਹੰਸਪਾਲ ਜੀ, ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਬਸ ਜੀ, ਇਹ ਆ ਕਿ ਸੇਵਾ ਤੇ ਫਰਜ਼ ਨੂੰ ਸਮਝ ਕੇ ਤੁਰਨ ਸਾਰੇ ਜਣੇ।
ਬਿਲਕੁਲ ਸਹੀ ਗੱਲ ਹੈ ਜੀ। ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ, ਸਤਿ ਸ੍ਰੀ ਅਕਾਲ।
ਪ੍ਰਿਤਪਾਲ ਸਿੰਘ ਹੰਸਪਾਲ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਸੇਵਾ ਦੇ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ। ਬਹੁਤ ਸਾਰੇ ਲੋਕਾਂ ਨੂੰ ਸੇਵਾ ਕਰਨ ਲਈ ਅੱਗੇ ਆਉਣਾ ਵੀ ਚਾਹੀਦਾ ਤੇ ਆ ਵੀ ਰਹੇ ਨੇ, ਪਰ ਸਹੀ ਸਮੇਂ ਤੇ ਕਿਸ ਚੀਜ਼ ਦੀ ਜ਼ਰੂਰਤ ਹੈ ਇਸ ਚੀਜ਼ ਨੂੰ ਪਛਾਣਿਆ ਜਾਵੇ। ਅਜੇ ਵੀ ਲੋਕ ਬਹੁਤ ਸਾਰੇ ਇਲਾਕਿਆਂ ਵਿੱਚ ਰਾਸ਼ਨ ਲੈ ਕੇ ਜਾ ਰਹੇ ਆ। ਕੁਝ ਕੁ ਪਿੰਡਾਂ ਦੇ ਲੋਕਾਂ ਨੇ ਸਾਨੂੰ ਕਿਹਾ ਕਿ ਸਾਡੇ ਕੋਲ ਬਹੁਤ ਕੁਛ ਹੈ, ਇੱਥੇ ਰੱਖੋ ਨਾ।
ਤੇ ਕੁਝ ਕੁ ਲੋਕ ਅਜੇ ਵੀ ਜਮਾਖੋਰੀ ਦਾ ਕੰਮ ਕਰਦੇ ਆ, ਕੁਝ ਕੁ ਦੁਕਾਨਾਂ ਤੇ ਵੇਚਣ ਦਾ ਕੰਮ ਕੀਤਾ ਜਾ ਰਿਹਾ। ਰਮਦਾਸ ਤੋਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ, ਸੁਲਤਾਨਪੁਰ ਲੋਧੀ ਤੋਂ ਵੀ ਆ ਰਹੀਆਂ। ਪਰ ਫਿਰ ਵੀ ਜਿਹਨੇ ਸੇਵਾ ਕਰਨੀ ਹੈ ਉਹ ਸੇਵਾ ਕਰੋ, ਪਰ ਸਹੀ ਸੇਵਾ ਕਿੱਥੇ ਲੱਗਣੀ ਹੈ ਇਹ ਪਹਿਲਾਂ ਦੇਖਿਆ ਜਾਵੇ। ਜਿਸ ਤਰ੍ਹਾਂ ਪ੍ਰਿਤਪਾਲ ਹੁਰਾਂ ਨੇ, ਇਹਨਾਂ ਦੇ ਪਰਿਵਾਰ ਨੇ ਇਹ ਸੇਵਾ ਨਿਭਾਈ ਹੈ, ਆਪਣੇ ਆਪ ਦੇ ਵਿੱਚ ਬਹੁਤ ਅਹਿਮ ਯੋਗਦਾਨ ਇਹਨਾਂ ਦਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਹੋਰ ਵੀ ਲੋਕ ਇਸੇ ਤਰ੍ਹਾਂ ਲੋਕਾਂ ਦੀ ਬਾਂਹ ਫੜਦੇ ਰਹਿਣਗੇ। ਅੱਜ ਦਾ ਇਹ ਪ੍ਰੋਗਰਾਮ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।